ਸੇਈ ਦਾਲੇ ਧਰਤੀ ਸਾਹਿਤਕਾਰਾਂ ਦੀ ਧਰਤੀ ਔਰ ਦੇਸ਼ ਭਗਤਾਂ ਦੀ ਧਰਤੀ ਤੁਬੀਕੇ ਅੱਜ ਤੁਬੀਕੇ ਜਾਕੇ ਪੰਜਾਬ ਕੇਸਰੀ ਜਿਹਨਾਂ ਨੂੰ ਕਿਹਾ ਜਾਂਦਾ ਸੀ ਲਾਲਾ ਲਾਲ ਪਸਰਾਏ ਜੀ ਉਹਨਾਂ ਨੂੰ ਨਾਟਕਨਾਟਕ ਹੋਣ ਦਾ ਮੌਕਾ ਮਿਲਿਆ ਗਦਰੀ ਬਾਪਿਆਂ ਦੀ ਧਰਤੀ ਤੇ ਆ ਕੇ ਯਾਦ ਕਰਕੇ ਉਹਨਾਂ ਨੂੰ ਮਨ ਨੂੰ ਸਕੂਨ ਵੀ ਮਿਲਿਆ ਤੇ ਇਹੀ ਮੰਗਿਆ ਕਿ ਸਮੱਤ ਬਖਸ਼ੀ ਦਾ ਪਿਆ ਉਹਨਾਂ ਦੇ ਪਾਏ ਹੋ ਪੂਰਨਿਆਂ ਤੇ ਚੱਲ ਜੀਏ ਦੇਸ਼ ਵਾਸਤੇ ਕੌਮ ਵਾਸਤੇ ਕੁਝ ਕਰ ਜੀਏ ਬੜਾ ਪਾਣੀ ਕਾਠਿਆ ਮੈਨੂੰ ਪਤਾ ਹੈ ਉਹ ਮੁੰਡੇ ਜਿਹੜੇ ਕਬੱਡੀ ਵਾਲੇ ਨੇ ਉਹਨਾਂ ਦੇ ਇੰਜਣ ਕਿਤੇ ਠੰਡੇ ਨਾ ਹੋ ਜਾਣਾਂ ਜਾਨਾ ਅਸਲ ਤੇ ਮੰਗਣਾ ਸਰਪੰਚ ਸਾਹਿਬ ਨੇ ਅੱਜ ਕੇ ਨਵੇਂ ਸਰਪੰਚ ਨੇ ਇੰਨੇ ਚਿਰ ਤਾਂ 50 ਮੰਗਾ ਗਿਰਦੇ ਨੇ ਬੰਦੂ ਉਹ ਛੱਪੜ ਪਤਨੀ ਇਕੱਤਰ ਨੂੰ ਛੱਪੜ ਦੇ ਵਿੱਚ ਹੀ ਵੜ ਗਏ ਸੀ ਆਪ ਹੀ ਸੁੱਧਾ ਕਹੋ ਜੀ ਛੱਪੜ ਵਾਸਤੇ ਇੰਨੇ ਪੈਸੇ ਚਾਹੀਦੇ ਆਪਾਂ ਦੇ ਦੇਣਾ ਹੈ ਖਜ਼ਾਨਾ ਮੰਤਰੀ ਨਾਲ ਲੈ ਕੇ ਆਇਆ ਮੈਂ ਸਿੱਧੀ ਜੀ ਗੱਲ ਮੈਨੇ ਜਿੱਦ ਤੱਕ ਬਹੁਤ ਮੰਗਾ ਹੋ ਜਾਂਦੀਆਂ ਪਰ ਸ਼ਾਇਦ ਇਹਨਾਂ ਨੇ ਮੰਨੀਆਂ ਵੀ ਨਹੀਂ ਜਾਂ ਮੈਨੂੰ ਭਾਵੇਂ ਲਿਆ ਜੀ ਮੈਨੂੰ ਆਦਾ ਹਾਂ ਹਾਂ ਮੰਗ ਪੱਤਰ ਨਹੀਂ ਹੈ ਤੱਕ ਬਣਾਇਆ ਜਾਣਾ ਹੈ ਉਹ ਨਮੇ ਸੁਪਾਂਚ ਨੇ ਕਿ ਕੋਈ ਨਹੀਂ ਮੈਂ ਵੀ ਨਾ ਮੈਂ ਹਾਂ ਪਾਈਪ ਲਾਈਨ ਮੈਂ ਜਦੋਂ ਬਸਟੇ ਤੋਂ ਮੁੜਿਆ ਸੱਜੇ ਪਾਸੇ ਨੂੰ ਲਾਲਾ ਜੀ ਦੇ ਜਨਮ ਸਥਾਨ ਤੇ ਜਾਣ ਵੇਲੇ ਉੱਥੇ ਮੈਂ ਗੱਡੀ ਖੜਾ ਲਈ ਤਾਂ ਉੱਥੇ ਬਜ਼ੁਰਗ ਖੜੇ ਸੀ ਉਹ ਕਹਿੰਦੇ ਸੀ ਵੀ ਇਹਦਾ ਬਹੁਤ ਦੁੱਖ ਮੈਂ ਕਹਿੰਦੀ ਉਹਨਾਂ ਨੇ ਤਾਂ ਮੈਂ ਮੰਗ ਰੱਖੀ ਹੋਵੇ ਨਾ ਹੋਵੇ ਕਿ ਬਾ ਜੀ ਨਸਕਾ ਕੰਡਾ ਲੀਵਰੇਜਾ ਕੰਮ ਦਾ ਥੋੜਾ ਹੋ ਗਿਆ ਪੈਸੇ ਦੀ ਕੋਈ ਕਮੀ ਨਹੀਂ ਉਹ ਵੀ ਪਰ ਕੇ ਦੰਦੇ ਪਾਣੀ ਦੀ ਗਿਆਨਿਕ 71 ਦਾ ਸੇ ਨਿਕਾਸੀ ਉਹ ਚੀਜ਼ ਆਣੀ ਹੈ ਨਾ ਪਾਣੀ ਨਾਲ ਜਾਂਦੀ ਨਹੀਂ ਦਾ ਪਾਣੀ ਆ ਹੈ ਨਾ ਫੇ ਚੱਪੜ ਫੇ ਅੱਛਾ ਜਿੰਨੀ ਕਤਾਰ ਹੀ ਬਣਾ ਰੱਖੀ ਹੈ ਲਾ ਗਾਹਲਾ ਤਾਂ ਨਾ ਲਕਸ਼ੇ ਬਣਾ ਰੱਖਿਆ ਪਰ ਬਣਾਏ ਸੀ ਲੀਵਰੇਜ ਹੀ ਹੈ और कहें चाहिए कर, जाए जाए कर पानी पानी दिखी जाता मैं होते ग्राउंड अच्छा हाँ जी जी ना बुला ना, ना पेंडा ना मैं सारा में ना सारा लिख के दे देखो यही पैसे भी अपने ये सारे पिंडा चाहिए काम कर रहे हैं पर जो टू डी को तो शुरू कर लेंगे तो और ज्यादा तो तो क्योंकि शहीदा नहीं करती है ਨਹੀਂ ਅਸੀਂ ਤੋਂ ਸ਼ੁਰੂ ਕਰਾਂਗੇ ਬੜਾ ਵੱਡਾ ਟੂਰਨਾਮੈਂਟ ਹੈ ਬੜਾ ਨਾਮੀ ਟੂਰਨਾਮੈਂਟ ਹੈ ਲਾਕੇ ਦਾ ਔਰ ਪਿੰਡੀ ਨਾਮੀ ਕਿਉਂਕਿ ਮੇਰੇ ਨਾਲ ਐਮਐਲਏ ਮੇਰੇ ਆਲਗੜ੍ਹ ਦੀ ਹਲਕਿਆਂ ਦੇ ਤਮਕੋੜ ਤੋਂ ਐਮਐਲਏ ਸਾਹਿਬ ਬਾਗਿਆ ਬ੍ਰਾਂਚਾ ਐਮਐਲਏ ਮੋਗੇ ਤੋਂ ਐਮਐਲਏ ਇੱਕ ਹੋੜ ਤੋਂ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ ਜਿੱਤਾਇਆ ਮਨਜੀਤ ਸਿੰਘ ਬਲਾਸਪੁਰ ਸਾਹ ਨਾਲ ਖੜੇ ਬਹੁਤ ਸਾਰੇ ਹੋਣ ਪਤਵੰਤ ਸੱਜਣ ਮੈਨੂੰ ਸਭ ਤੋਂ ਵਧੀਆ ਇਸ ਪਿੰਡ ਦੀ ਗੱਲ ਇਹ ਲੱਗੀ ਜਦੋਂ ਮੇਰੇ ਕੋਲ ਆਏ ਚੰਡੀਗੜ੍ਹ ਇਸ ਟੂਰਨਾਮੈਂਟ ਵਾਸਤੇ ਬੁਲਾਉਣ ਤਾਂ ਸਾਬਕਾ ਸਰਪੰਚ ਤੇ ਮੌਜੂਦਾ ਸਰਪੰਚ ਪਿੰਨੇ ਜਾਨੇ ਇਕੱਠੇ ਸੀ ਮੈਂ ਕਹਾਂ ਕਿ ਕਿਹੜੇ ਪਿੰਡ ਤੋਂ ਹੁਣ ਜਾਵੇ ਮੌਜੂਦਾ ਤੇ ਸਾਬਕਾ ਇਕੱਠੇ ਉਹਨਾਂ ਤਾਂ ਟੱਬਰ ਨਹੀਂ ਇਕੱਠੇ ਹੁੰਦੇ ਇੱਕ ਦੂਜੇ ਨੇ ਹਰਾਏ ਹੁੰਦੇ ਭੋਕਾਂ ਤੇ ਜਾਨ ਨੂੰ ਲੜ ਜਾਂਦੇ ਆ ਪਤਾ ਆਪਣਾ ਬਰਾਤਾ ਹੀ ਕਰਨ ਨੂੰ ਆੜ ਜਾਂਦੀਆਂ ਉਹਨਾਂ ਦੀ ਮੇਰੇ ਵਿਰੁੱਧ ਲੜਿਆ ਸੀ ਕੋਈ ਨਹੀਂ ਕਦੇ ਸਰਪੰਚ ਪਰ ਮੈਨੂੰ ਚੰਗਾ ਲੱਗਿਆ ਮੈਂ ਕਿਹਾ ਯਾਰ ਸਾਬਕਾ ਤੇ ਮੌਜੂਦਾ ਇਕੱਠੇ ਇਸੇ ਤਰ੍ਹਾਂ ਪਲੇਅਰਾਂ ਦਾ ਵੀ ਚੰਗਾ ਲੱਗਦਾ ਇਹਦੇ ਸਾਬਕਾ ਪਲੇਅਰ ਖੜੇ ਹੋਣਗੇ ਮੌਜੂਦਾ ਖਿਡਾਰੀ ਖੜੇ ਹੋਣਗੇ ਕਿ ਜਿਹੜੇ ਬਾਹਰ ਬੈਠੇ ਨੇ ਉਹ ਆਉਣ ਵਾਲੇ ਸਮੇਂ ਦੇ ਪਲੇਅਰ ਨੇ ਇਕੱਠੇ ਨੇ ਤੇ ਇਹ ਗਰਾਊਂਡਾਂ ਤੋਂ ਸਾਨੂੰ ਜੋਤਾਂ ਜੱਗਦੀਆਂ ਨੇ ਵੀ ਮੈਂ ਵੀ ਐਂ ਬਣੂੰਗਾ ਮੈਂ ਵੀ ਧੱਕੇ ਲਾਉਂਗਾ ਮੈਂ ਵੀ ਕੈਂਚੀਆਂ ਮਾਰੂੰਗਾ ਮੈਂ ਵੀ ਕਬੱਡੀਆਂ ਪਾਉਂਦਾ ਰੇਡਾਂ ਪਾਉਂਗਾ ਇਥੋਂ ਗੋਲ ਕਰੂੰਗਾ ਆ ਬਰਾਬਰੀ ਐ ਇਸ ਤੋਂ ਤਰਫ ਹੌਕੀ ਰਾ ਮੈਦ ਚੱਲੇ ਸੁਪਰਾ ਸਕੂਨ ਮਿਲਿਆ ਕਿ ਪੰਜਾਬ ਦੇ ਪਿੰਡੇ ਹੈ ਜੀ ਹੋਣੇ ਚਾਹੀਦੇ ਹੋਰ ਵੀ ਵਧੀਆ ਹੋਣੇ ਚਾਹੀਦੇ ਤਾਂ ਕਿ ਢੁੱਡੀਕੇ ਪਿੰਡ ਨੂੰ ਅਸੀਂ ਰੋਲ ਮਾਡਲ ਬਣਾ ਸਕੀਏ ਵੀ ਜਾ ਕੇ ਢੁੱਡੀਕੇ ਦੇਖਿਆ ਹੋਊ ਥੂੜ ਚੱਕ ਦੇਖਿਆ ਹੋ ਹਨਾ ਕਈ ਪਿੰਡ ਹੈਗੇ ਨੇ ਕੰਡੇ ਜਿੰਨਾ ਨੇ ਜਿਨ੍ਹਾਂ ਨੂੰ ਅਸੀਂ ਕਹਿਨਾ ਕਿ ਜਾ ਕੇ ਉੱਥੇ ਦੇਖਿਓ ਉਹਨਾਂ ਦੇ ਵਰਗਾ ਗਰਾਊਂਡ ਬਣਾਉਣਾ ਤਾਂ ਬਣਾ ਲਿਓ ਕਿਉਂਕਿ ਲੋਕਲ ਮੁੰਟਿਆਂ ਨੂੰ ਚਾਰਾ ਪਤਾ ਹੁੰਦਾ ਕਿ ਗਰਾਊਂਡ ਬਣਾਇਆ ਕਿਵੇਂ ਹਨ ਕੀ ਕੀ ਉੱਥੇ ਚਾਹੀਦਾ ਸੋ ਮੈਂ ਜ਼ਿਆਦਾ ਦੇ ਲੰਮਾ ਨਹੀਂ ਬੋਲਣਾ ਪਰ ਮੇਰੀ ਇੱਛਾ ਇਹ ਤੇ ਹੈ ਕਿ ਕਿਤੇ ਕੋਈ ਸਾਰੇ ਮੰਨ ਲੈਣਾ ਮਨ ਕਿਸ ਕਿਉਂ ਕੀ ਹੈ ਸਾਡੀ ਦੇ ਅਲਾਉ ਕਰੋਗੀ ਮੇਰਾ ਮਨ ਖਿੱਚ ਤੇ ਹੈ ਕਿ ਉਹ ਲੋਕਾਂ ਦੇ ਬਹਿ ਕੇ ਨਾ ਕਬੱਡੀ ਦੇਖਣੇ ਨਹੀਂ ਕਰਦਾ ਨਾਲ ਨਾਲ ਜੋ ਜੱਫਾ ਪੈ ਗਿਆ ਇਹ ਤਾਂ ਹੋਣ ਨੂੰ ਵੀ ਜੀ ਕਰਦਾ ਹੈ ਪਰ ਮੈਨੂੰ ਬੈਠਾ ਨਹੀਂ ਦਿੰਦੇ ਯਾਰ ਹਾਂ ਆਹ ਦੇਖ ਲੈਣਾ ਕੋਈ ਨਾਲ ਨਾ ਜਾਏ ਮੈਂ ਮੇਰਾ ਕਿਵਰ ਕਿੱਥੇ ਬਹਿਣਾ ਉਹਥੇ ਬਹਿ ਜਾਉ ਉਹਥੇ ਰਹਿ ਕਿਹਦਾ ਕਿੱਥੇ ਬਹਿ ਜਾ ਤੇ ਮੈਚ ਸ਼ੁਰੂ ਕਰਾਓ ਤੇ ਮੈਂ ਤਾਂ ਮੈਚ ਲੋਕਾਂ ਦੇ ਵਿੱਚ ਬਹਿ ਕੇ ਕਿਉਂਕਿ ਮੈਂ ਕਬੱਡੀ ਟੂਰਨਾਮੈਂਟ ਅਸੀਂ ਕਰਾਉਂਦੇ ਵੀ ਨੇ ਖੇਡਦੇ ਵੀ ਰਹੇ ਹਾਂ कबडी आए भगवंत मान उहो के करला राजनीति केरु रैली रख लांगे जिते पुलिस बुलायो कब्डी आयो ਜੀ ਜਿਹੜੀ ਕੋਲੀ ਦਾ ਅੱਧਾ ਭਾਈ ਉਸੇ ਸਾਥ ਵੀ ਹੋਣੀ ਚਾਹੀਦੀ ਹੈ ਬੱਲੇ ਵੱਲੇ ਤਾੜੀਆਂ ਮਾਰੋ ਇਹਨਾਂ ਦੇ ਵਿੱਚ ਬਹੁਤ ਬਹੁਤ ਧੰਨਵਾਦ ਜੌਂਦੇਵਾਸ ਸਿਰੋ ਮੰਗਾ ਤੁਹਾਡਾ ਕੋਈ ਪ੍ਰੋਬਲਮ ਨਹੀਂ ਨਗਨ ਤੁਸੀਂ ਕਾਟ ਲਿਖਿਆ ਜੇ ਹੋਰ ਲਿਖ ਲਿਓ ਜਦੋਂ ਅਗਲੇ ਸਾਲ ਆਉਂਗਾ ਐ ਫਰਾਈ ਜਨਵਰੀ ਨੂੰ ਲਾਲਾ ਜੀ 1865 ਨੂੰ ਜੰਮਦਾ ਜੀ ਹੈ ਨਾ ਕਿ ਜਦੋਂ ਅਗਲੇ ਫਰਾਈ ਜਨਵਰੀ ਨੂੰ ਆਵਾਂਗੇ ਤਾਂ ਉਹ ਮੈਨੂੰ ਲੱਗਦਾ ਕਿ ਲਾਪਾ ਹੈ ਜਿਹੜਾ ਉਹ ਪਿਛਲੀ ਵਾਰ ਕੀਤੀ ਆ ਅਗਲੀ ਵਾਰ ਤੁਹਾਨੂੰ ਹੋਰ ਮੰਗਿਆ ਰੱਖ ਲਿਓ ਤੇ ਹੋਰ ਡਵੈਲਪ ਕਰਦੇ ਹਾਂ ਹੋਰ ਪਿੰਡਾਂ ਨੂੰ ਸੁਪਕਾਉਣਾ ਹੈ ਗਰਾਉਂਡ ਬਣਾ ਰਹੇ ਹਾਂ ਛੱਪੜ ਠੀਕ ਕਰ ਰਹੇ ਹਾਂ ਤਾਂ ਕਿ ਉਹ ਕੋਲ ਸੜਾਉ ਚੱਲੇਗੇ ਹੋਰ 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 ਦੇਖ ਮੈਂ ਮੈਂ ਕਿਹੜੇ ਨੂੰ ਦੱਸਿਆ ਨਹੀਂ ਕਿੱਥੇ ਬੈਠੂਗਾ ਲੈ ਆਪਾਂ ਤਾਂ ਬੈਠੇ ਹੀ ਨਹੀਂ ਜਿੱਧਰੋਂ ਜਾਂਦੇ ਹਾਂ ਉਹ ਖੜ ਜੋ ਖੜ ਜੋ ਕੁਝ ਨਹੀਂ ਹੁੰਦਾ ਖੜ ਜੋ ਉਹ ਭਾਈ ਕੋਲ ਸੜ ਖੜ ਜੋ ਤਾਂ ਕਹਿ ਲੈਣਾ ਮੈਨੂੰ ਇੱਥੇ ਬੈਠ ਕੇ ਸੰਜੀਤ ਇੰਨਾ ਨੇ ਪਰੇਗਾ ਕੀ ਕਰੀਏ ਫੋਟੋਪਾਲ ਕਹਿੰਦੇ ਆਂ ਅੰਗਰੇਜ਼ੀ ਚ ਹੈਨਾ ਕੋਈ ਗੱਲ ਨਹੀਂ ਮੈਂ ਸ਼ੁਰੂ ਕਰਾਓ ਜੀ ਰੈਫਰੀ ਸਾਹਿਬ ਮੈਂ ਇੱਕ ਵਾਰੇ ਫੇਰਾਂ ਨੂੰ ਮਿਲਣਾ ਚਾਹਣਾ ਮੈਂ ਗਰਾਊਂਡ 'ਚ ਆਉਣਾ ਫਿਰ ਉਸ ਤੋਂ ਬਾਅਦ ਫਿਰ ਮੈਂ ਆਕੀ